ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਹਾਂ ਜੀ। ਇੱਧਰ ਅੱਜ ਚੁੱਲ੍ਹੇ ਦੀ ਵਾਰੀ ਆਈ, ਆਪਾਂ ਪਰੋਲਾ ਮਾਰਨ ਲੱਗੇ ਸੀਗੇ ਤੇ ਮੈਂ ਕਿਹਾ ਚਲੋ ਨਾਲੇ ਅੱਜ ਬਣਾਉਂਦੇ ਆ ਜੀ ਸਾਗ। ਤੁਹਾਨੂੰ ਪਤਾ ਸਾਗ ਇਦਾਂ ਦਾ ਹੁੰਦਾ, ਚੁੱਲ੍ਹੇ ਤੇ ਹੀ ਬਣਿਆ ਵਧੀਆ ਲੱਗਦਾ। ਸਾਗ ਹੋਇਆ, ਕੜ੍ਹੀ ਹੋਈ, ਹਨਾ, ਇਹ ਜਦ ਤੱਕ ਕੜ੍ਹਨ ਨਾ, ਵਧੀਆ ਖੁੱਲ੍ਹੇ ਡੁੱਲੀ ਅੱਗ ਤੇ ਬਣਨ ਨਾ, ਤਦ ਹੀ ਸਵਾਦ ਲੱਗਦੇ। ਕੁੱਕਰ ਦੇ ਬਣੇ ਸਾਗ ਨਾਲੋਂ ਨਾ, ਹਾਂ, ਇਹਦਾ ਚੁੱਲ੍ਹੇ ਦਾ ਸਾਗ ਬਣਿਆ ਹੋਇਆ, ਕਾੜ੍ਹਨੀ 'ਚ ਬਣਾ ਲਓ, ਪਤੀਲੇ 'ਚ ਬਣਾ ਲਓ, ਬਹੁਤ ਟੇਸਟੀ ਲੱਗਦਾ। ਮੈਂ ਕਿਹਾ ਚਲੋ ਪਹਿਲਾਂ ਚੁੱਲ੍ਹਾ ਲਿਪ ਦਿੰਦੀ ਹਾਂ, ਬਹੁਤ ਦਿਨ ਹੋ ਗਏ ਸੀ ਅੱਗ ਬਾਲੀ ਸੀ, ਇੱਧਰ ਅਸੀਂ ਆਏ ਨਹੀਂ ਹੈਗੇ। ਕੁਛ ਇੱਧਰ ਕਾਰ ਵਗੈਰਾ ਖੜ੍ਹੀ ਕਰ ਦਿੰਦੇ ਆ, ਫਿਰ ਮੈਂ ਚੁੱਲ੍ਹਾ ਬਾਲਣੇ ਦੀ ਕੋਸ਼ਿਸ਼ ਹੀ ਨਹੀਂ ਕਰਦੀ ਹੈਗੀ, ਮਨ ਹੀ ਨਹੀਂ ਕਰਦਾ। ਤੇ ਲਓ ਜੀ, ਇੱਧਰ ਤਿਆਰੀ ਕਰਦੇ ਤੇ ਅੱਜ ਆਪਾਂ ਆਪਣਾ ਬਣਾਵਾਂਗੇ ਜੀ ਸਾਗ, ਜਿਹੜਾ ਇਹੋ ਜਿਹਾ ਸਾਗ ਬਣਾਉਂਗੀ ਜਿਹਦੇ ਨਾਲ ਸਾਨੂੰ ਨਾ ਗੈਸ ਨਹੀਂ ਬਣਦੀ। ਬਹੁਤ ਸਾਰੀਆਂ ਭੈਣਾਂ ਸਾਗ ਬਣਾਉਂਦੇ, ਕਈ ਕਹਿ ਦਿੰਦੇ ਨੇ ਸਾਗ ਖਾਣ ਨਾਲ ਸਾਨੂੰ ਗੈਸ ਬਹੁਤ ਬਣਦੀ। ਕੀ ਕੁਝ ਪਾਈਦਾ ਹੁੰਦਾ, ਅਸੀਂ ਜਿਵੇਂ ਵੀ ਬਣਾਉਂਦੇ ਆ, ਬਿਲਕੁਲ ਪਿੰਡਾਂ ਦੇ ਵਿੱਚ ਜਿੱਦਾਂ ਬਣਾਉਂਦੇ, ਸੇਮ ਤੁਹਾਨੂੰ ਉਸੇ ਤਰ੍ਹਾਂ ਬਣਾ ਕੇ ਦਿਖਾਉਂਗੀ। ਤੇ ਕੀ ਕੁਝ ਪਾਉਂਦੀ ਹੁੰਦੀ ਆ ਮੈਂ, ਸਾਰਾ ਕੁਝ ਪਾਉਂਗੀ। ਮੈਂ ਸਾਗ ਬਿਲਕੁਲ ਧੋ ਬਣਾ ਕੇ ਤਾਜ਼ਾ ਲੈ ਕੇ ਆਏ ਸੀ ਆਪਣੇ ਖੇਤਾਂ ਵਿੱਚੋਂ ਤੋੜ ਕੇ, ਸਵੇਰੇ ਸਵੇਰੇ ਲੈ ਆਏ ਅਸੀਂ ਤੇ ਧੋ ਬਣਾ ਕੇ ਰੱਖ ਲਿਆ। ਠੀਕ ਹੈ ਜੀ, ਹੁਣ ਆਪਾਂ ਉਹਨੂੰ ਕੱਟ ਕੇ ਬਣਾਵਾਂਗੇ ਐਨ ਵਧੀਆ ਤਰੀਕੇ ਨਾਲ ਆਪਣੇ ਹੱਥਾਂ ਨਾਲ। ਸਰਦੀ 'ਚ ਕੋਟੀ ਪਾ ਕੇ ਕੰਮ ਨਹੀਂ ਹੁੰਦਾ, ਬਸ ਆਹ ਜੱਬ ਖਾਣਾ, ਤਾਂ ਹੀ ਮੇਰਾ ਮਨ ਨਹੀਂ ਕਰਦਾ ਕੋਟੀ ਕੁੱਟੀ। ਤੇ ਲਓ ਜੀ, ਇੱਧਰ ਆਪਾਂ ਅੱਗ ਬਾਲ ਲਈਏ। ਆਪਾਂ ਪਹਿਲਾਂ ਪਾਣੀ ਰਿੱਝਣਾ ਰੱਖ ਲੈਂਦੇ ਹਾਂ, ਫਿਰ ਆਪਾਂ ਆਪਣਾ ਕੱਟਦੇ ਹਾਂ ਜੀ ਸਾਗ। ਠੀਕ ਹੈ ਜੀ, ਮੈਂ ਕਿਹਾ ਚਲੋ ਇਹ ਪਾਣੀ ਜਦ ਤੱਕ ਗਰਮ ਹੋਏਗਾ ਤਦ ਤੱਕ ਆਪਣਾ। ਤੇ ਲਓ ਜੀ, ਇੱਧਰ ਆਪਾਂ ਸਾਗ ਕੱਟਣ ਲੱਗੇ। ਪਹਿਲਾਂ ਪੋਲੋਥੀਨ ਮੈਂ ਰੱਖ ਲਈ, ਮੈਂ ਕਿਹਾ ਚਲੋ ਪੋਲੋਥੀਨ ਵਿਛਾ ਲੈਂਦੀ ਹਾਂ, ਫਿਰ ਆਪਣਾ ਉੱਤੇ ਚੁੰਨੀ ਰੱਖ ਕੇ ਫਿਰ ਆਪਾਂ ਵਧੀਆ ਤਰੀਕੇ ਨਾਲ ਸਾਗ ਕੱਟ ਲਾਂਗੇ। ਕੋਟੀ ਲਾਵਾਂ। ਤੇ ਲਓ ਜੀ, ਇਹ ਤਾਜ਼ਾ ਤਾਜ਼ਾ ਸਾਗ ਆਪਾਂ ਧੋ ਕੇ ਰੱਖ ਲਿਆ ਸੀ। ਹੁਣ ਇਹਨੂੰ ਆਪਾਂ ਆਪਣੇ ਹੱਥਾਂ ਨਾਲ ਆਰਾਮ ਨਾਲ ਕੱਟ ਲਾਂਗੇ। ਇੱਧਰ ਟੇਬਲ ਹੁੰਦਾ ਨਾ, ਇੱਥੇ ਰੱਖ ਲੈਂਦੀ ਇਹਨੂੰ, ਹਨਾ, ਜਾਂ ਕੁਰਸੀ ਹੁੰਦੀ, ਟੋਕਰੀ ਨੂੰ। ਮੇਥੀ ਸਾਫ਼ ਕਰਨੀ ਹੋ ਗਈ।
ਤੇ ਲਓ ਜੀ, ਇੱਧਰ ਸਾਡਾ ਸਾਗ ਸਾਰਾ ਕੱਟਿਆ ਗਿਆ, ਪਾਣੀ ਸਾਡਾ ਬਿਲਕੁਲ ਰਿੱਝ ਗਿਆ। ਠੀਕ ਹੈ ਜੀ, ਹੁਣ ਰਿੱਝਦੇ ਪਾਣੀ ਦੇ ਵਿੱਚ ਆਪਣਾ ਸਾਗ ਦੇ ਬਿਲਕੁਲ ਪਾ ਦੇਵਾਂਗੇ। ਤੇ ਇੱਧਰ ਮੇਥੀ ਵਗੈਰਾ ਸਾਫ਼ ਸੁਥਰੀ ਕਰਕੇ, ਪਾਲਕ ਵਗੈਰਾ, ਪਾਲਕ ਦੀ ਉਡੀਕ ਕਰਦੇ ਪਏ ਸੀ, ਅੱਜ ਪਾਲਕ ਵਾਲਾ ਨਹੀਂ ਆਇਆ ਹੈਗਾ। ਸਾਗ ਤਾਂ ਮੈਂ ਲੈ ਲਿਆ। ਪਿੰਡਾਂ 'ਚ ਬਸ ਆਹ ਪ੍ਰੋਬਲਮ ਆ ਜਾਂਦੀ ਹੈ, ਜਦੋਂ ਪਾਲਕ ਵਾਲੇ ਨਹੀਂ ਨਾ ਮਿਲਦੇ, ਫਿਰ ਬੜੀ ਦਿੱਕਤ ਆਉਂਦੀ ਹੈ। ਮੈਂ ਕਿਹਾ ਚਲੋ ਸਾਗ ਰਿੱਝਦਾ ਰਹੇਗਾ, ਆਪਾਂ ਆਪਣੇ। ਲਓ ਜੀ, ਜਿੱਦਾਂ ਹੀ ਪਾਣੀ ਗਰਮ ਹੋਣ ਲੱਗ ਗਿਆ ਸਾਡਾ, ਠੀਕ ਹੈ ਜੀ, ਆ ਦੇਖੋ ਪਾਣੀ ਸਾਡਾ ਉਬਲਣ ਲੱਗ ਗਿਆ। ਹੁਣ ਆਪਾਂ ਇਹਦੇ ਵਿੱਚੇ ਪਾ ਦਾਂਗੇ ਜੀ ਆਪਣਾ ਸਾਗ। ਹੁਣ ਇਹ ਰਿੱਝਦਾ ਰਹੇਗਾ, ਤਦ ਤੱਕ ਆਪਾਂ ਆਪਣੀ ਸਾਰਾ ਸਾਗ ਕੱਟ ਲਿਆ, ਠੀਕ ਹੈ ਜੀ। ਤੇ ਉਧਰ ਮੇਥੀ ਵਗੈਰਾ ਤੇ ਪਾਲਕ ਵਗੈਰਾ ਸਾਫ਼ ਕਰਕੇ ਉਹ ਵੀ ਇਹਦੇ ਵਿੱਚੇ ਕਟਿੰਗ ਕਰਕੇ ਪਾਵਾਂਗੇ। ਮੇਥੀ ਬਹੁਤ ਜ਼ਰੂਰੀ ਹੈ। ਮੇਥੀ ਵੀ ਕਹਿ ਦਿੰਦੇ ਨੇ ਜਿਵੇਂ ਵਾਈਵਾਦੀ ਹੁੰਦੀ ਨਾ, ਮੇਥੀ ਜ਼ਰੂਰ ਪਾਣੀ ਚਾਹੀਦੀ ਸਾਨੂੰ ਸਾਗ ਦੇ ਵਿੱਚ। ਅੱਜ ਕੱਲ੍ਹ ਤਾਂ ਹੁਣ ਮੇਥੀ, ਬਥੂਆ, ਸੋਏ, ਅੱਗੋਂ ਅੱਗੋਂ ਬਹੁਤ ਕੁਝ ਮਿਲਣ ਲੱਗ ਜੇਗਾ। ਤੇ ਇਹ ਚੀਜ਼ਾਂ ਨਾਲ ਕਹਿੰਦੇ ਵਾਈਵਾਦੀ ਨਹੀਂ ਹੁੰਦੀ। ਪਹਿਲਾਂ ਨਾ ਸਾਰੇ ਇਦਾਂ ਹੀ ਪਾਉਂਦੇ ਹੁੰਦੇ ਸੀ। ਅੱਜ ਕੱਲ੍ਹ ਮੈਂ ਦੇਖਿਆ ਬਹੁਤ ਸਾਰੀਆਂ ਭੈਣਾਂ ਕੀ ਕਰਦੀਆਂ, ਬਸ ਸਾਗ ਕੱਟਿਆ, ਵਿੱਚ ਪਾਲਕ ਪਾਈ ਤੇ ਸਾਗ ਤਿਆਰ, ਕੁੱਕਰ ਦੇ ਵਿੱਚ ਸੀਟੀ। ਕੁੱਕਰ ਦਾ ਸਾਗ ਸਾਨੂੰ ਬਹੁਤ ਘੱਟ ਖਾਣਾ ਚਾਹੀਦਾ। ਚਲੋ ਮਜਬੂਰੀ ਹੋਈ ਆਪਾਂ ਬਣਾ ਲਿਆ, ਪਰ ਕੁੱਕਰ ਦੇ ਸਾਗ ਜਿਹੜਾ ਨਾ ਜ਼ਿਆਦਾ ਗੈਸ ਬਣਾਉਂਦਾ। ਤੇ ਲਓ ਜੀ, ਇੱਧਰ ਵਧੀਆ ਤਰੀਕੇ ਨਾਲ ਸਾਡਾ ਰੇਜਾ ਪੈ ਗਿਆ। ਹੁਣ ਆਪਣਾ ਸਾਗ ਪਾਉਂਦੇ ਜਾਵਾਂਗੇ ਹੌਲੀ ਹੌਲੀ, ਮੱਠਾ ਹੁੰਦਾ, ਥੱਲੇ ਥੱਲੇ ਹੁੰਦਾ ਜਾਏਗਾ। ਇਹ ਸਾਗ ਇਸ ਤਰ੍ਹਾਂ ਹੀ ਤਾਂ ਹੀ ਥੋੜਾ ਥੋੜਾ ਪਾਉਂਦੇ ਹੁੰਦੇ ਆ ਤਾਂ ਕਿ ਥੱਲੇ ਥੱਲੇ ਹੁੰਦਾ ਜਾਵੇ। ਤੇ ਕੁੱਕਰ ਦੇ ਵਿੱਚ ਸਾਗ ਜਿਹੜੀਆਂ ਭੈਣਾਂ ਬਣਾਉਂਦੀਆਂ ਨਾ, ਬਹੁਤ ਧਿਆਨ ਨਾਲ ਬਣਾਉਣਾ ਚਾਹੀਦਾ ਹੁੰਦਾ। ਕਿਸੇ ਦੇ ਕੁੱਕਰ ਦੇ ਉਹਦੇ 'ਚ ਸੀਟੀ ਦੇ ਵਿੱਚ ਨਾ ਪੱਤਾ ਫਸ ਗਿਆ ਸੀਗਾ ਤੇ ਪੱਤੇ ਦੀ ਵਜ੍ਹਾ ਨਾਲ ਕੁੱਕਰ ਫਟ ਗਿਆ। ਹਾਂਜੀ, ਤੇ ਲਓ ਜੀ, ਆਹ ਦੇਖੋ ਜੀ, ਆਪਾਂ ਹੁਣ ਇਹ ਸਾਗ ਸਾਰਾ ਇਹਦੇ ਵਿੱਚੇ ਪਾ ਦਾਂਗੇ, ਠੀਕ ਹੈ ਜੀ। ਤੇ ਅਸੀਂ ਪਤਾ ਕੀ ਕਰਦੇ ਹੁੰਨੇ ਆ, ਡੋਂਗਾ ਆਹ ਵਾਲਾ ਦੇਖੋ ਪਾਣੀ ਦਾ ਆਪਾਂ ਭਰ ਲੈਣਾ, ਇਹ ਰੱਖਦੇ, ਇਹ ਜ਼ਰੂਰ ਅਸੀਂ ਰੱਖਦੇ ਹਾਂ। ਜਦੋਂ ਜਦੋਂ ਹੀ ਪਾਣੀ ਨੀਚੇ ਹੋ ਜਾਂਦਾ, ਫਿਰ ਇਹੀ ਗਰਮ ਪਾਣੀ ਹੁੰਦਾ ਰਹਿੰਦਾ ਭਾਫ ਦੇ ਨਾਲ, ਤੇ ਇਹਦੇ ਵਿੱਚ ਹੀ ਪਾਉਂਦੇ ਰਹਿੰਦੇ ਆ। ਜਦ ਤੱਕ ਵਧੀਆ ਤਰੀਕੇ ਨਾਲ ਸਾਡਾ ਸਾਗ ਪੱਕ ਨਹੀਂ ਨਾ ਜਾਂਦਾ, ਤਦ ਤੱਕ ਆਪਾਂ ਇਦਾਂ ਹੀ ਕਰਦੇ। ਬਾਕੀ ਹੁਣ ਸਾਰਾ ਮਟੀਰੀਅਲ ਜੋ ਜੋ ਪਾਵਾਂਗੀ ਤੁਹਾਡੇ ਨਾਲ, ਕਿਉਂਕਿ ਸਾਗ ਸਾਡਾ ਪਹਿਲਾਂ ਥੱਲੇ ਹੋ ਜੇ, ਫਿਰ ਉਸ ਤੋਂ ਬਾਅਦ ਮੈਂ ਸਾਰਾ ਲਸਣ ਵਗੈਰਾ, ਅਦਰਕ ਜੋ ਵੀ ਪਾਉਂਗੀ, ਸਾਰਾ ਤੁਹਾਨੂੰ ਦਿਖਾਉਂਗੀ ਕਿ ਅਸੀਂ ਇਹਦੇ ਵਿੱਚ ਕੀ ਕੁਝ ਪਾਉਂਦੇ ਹੁੰਦੇ ਆ। ਪਿੰਡਾਂ ਦੇ ਵਿੱਚ ਮਤਲਬ ਜਿਹੜੇ ਤਰੀਕੇ ਨਾਲ ਸਾਗ ਬਣਾਉਂਦੇ, ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰ ਰਹੀ ਹਾਂ ਅੱਜ। ਇਸ ਸਾਗ ਬਣੇ ਹੋਏ ਨਾ ਕਦੇ ਵੀ ਤੁਸੀਂ ਬਣਾ ਕੇ ਦੇਖੋਗੇ, ਕਦੀ ਗੈਸ ਨਹੀਂ ਬਣਦੀ ਹੈਗੀ, ਚਾਹੇ ਤੁਸੀਂ ਜਿੰਨੇ ਦਿਨ ਮਰਜ਼ੀ ਇਹਨੂੰ ਖਾਓ, ਠੀਕ ਹੈ। ਪਹਿਲਾਂ ਤਾਂ ਜਿਵੇਂ ਰੱਖ ਲਿਆ ਨਾ, ਕਈ ਫਰਿੱਜ 'ਚ ਰੱਖ ਲੈਂਦੇ ਆ। ਫਰਿੱਜ 'ਚ ਨਾ ਤੜਕ ਕੇ ਨਹੀਂ ਆਪਾਂ ਨੂੰ ਰੱਖਣਾ ਚਾਹੀਦਾ, ਬਿਨਾਂ ਤੜਕੇ ਤੋਂ ਸਾਗ ਰੱਖਣਾ ਚਾਹੀਦਾ। ਤੇ ਲੋ ਜੀ, ਸਾਰਾ ਸਾਗ ਆਪਾਂ ਇਹਨੂੰ ਪਾ ਦੇਣਾ। ਦੇਖੋ ਕਿੰਨਾ ਵਧੀਆ ਤਰੀਕੇ ਨਾਲ ਥੱਲੇ ਹੁੰਦਾ ਜਾਏਗਾ, ਪੱਕਦਾ ਜਾਏਗਾ, ਥੱਲੇ ਹੁੰਦਾ ਜਾਏਗਾ।
ਵਾਹਿਗੁਰੂ। ਤੇ ਲਓ ਜੀ, ਹੁਣ ਇਹਨੂੰ ਆਪਾਂ ਡੋਂਗਾ ਜਿਹੜਾ ਨਾ ਏਦਾਂ ਰੱਖ ਦਾਂਗੇ। ਆਹ ਦੇਖੋ ਜੀ, ਇਹਦੀ ਭਾਫ ਦੇ ਨਾਲੇ ਪਾਣੀ ਵੀ ਗਰਮ ਹੁੰਦਾ ਜਾਏਗਾ। ਇਹ ਪਾਣੀ ਨੂੰ ਆਪਾਂ ਏਦਾਂ ਢੱਕ ਦਾਂਗੇ। ਜਦੋਂ ਜ਼ਰੂਰਤ ਹੋਏਗੀ ਨਾ, ਪਾਣੀ ਘੱਟ ਲੱਗੇਗਾ, ਠੰਡਾ ਪਾਣੀ ਨਹੀਂ ਪਾਣਾ ਇਹਦੇ 'ਚ, ਗਰਮ ਪਾਣੀ ਪਾਣਾ ਬਾਅਦ 'ਚ। ਅੱਗ ਐਨ ਵਧੀਆ ਤਰੀਕੇ ਨਾਲ ਬਲਦੀ ਰਵੇ ਬਸ, ਤੇਜ਼ ਤੇਜ਼ ਅੱਗ ਤੇ ਆਪਾਂ ਇਹਨੂੰ ਬਣਾਵਾਂਗੇ। ਤੇ ਲਓ ਜੀ, ਇੱਧਰ ਆਪਾਂ ਪਾ ਦੇਣੀ ਹੁਣ ਮੇਥੀ ਪਾਵਾਂਗੇ, ਠੀਕ ਹੈ ਜੀ। ਇਹ ਬੜਾ ਨੀਚੇ ਕਿਰਕਲ ਨਾ ਲੱਗ ਜੇ। ਦੇਖੋ, ਸਾਗ ਸਾਡਾ ਥੱਲੇ ਹੋ ਗਿਆ, ਠੀਕ ਹੈ ਜੀ। ਹੁਣ ਮੇਥੀ ਮੈਂ ਕੱਟੀ ਨਹੀਂ ਹੈਗੀ, ਬਸ ਇਦਾਂ ਹੀ ਪਾਤੀ ਹੈ। ਜਿਹੜੀਆਂ ਡੰਡੀਆਂ ਸੀ ਉਹ ਤੋੜਤੀਆਂ ਨੇ, ਪੱਤਾ ਪੱਤਾ ਤੋੜ ਲਿਆ ਮੈਂ। ਉਹਨਾਂ ਦੇ ਢੋਲ ਵੀ ਵੱਜ ਗਏ। ਤੇ ਲੋ ਗਾਇਜ਼, ਆਹ ਦੇਖੋ ਜੀ, ਸਾਡੀ ਪਾਲਕ ਮਿਲ ਗਈ। ਹੁਣ ਇਹਨੂੰ ਆਪਾਂ ਵਧੀਆ ਤਰੀਕੇ ਨਾਲ ਕੱਟ ਕੇ ਇਹ ਵੀ ਪਾਉਂਦੇ ਹਾਂ। ਸਾਡਾ ਸਾਗ ਵਧੀਆ ਰਿੱਝ ਗਿਆ, ਸ਼ੁਕਰ ਹੈ। ਬਸ ਪਾਲਕ ਬਾਜ਼ਾਰ ਨੇੜਿਓਂ ਤੇੜਿਓਂ ਮਿਲੀ ਨਹੀਂ ਸਾਨੂੰ, ਜਾ ਕੇ ਦਰਾਜਪੁਰੋਂ ਲੈ ਕੇ ਆਏ ਹਾਂ ਅਸੀਂ। ਅੱਜ ਕੋਈ ਸਬਜ਼ੀ ਵਾਲਾ ਨਹੀਂ ਆਇਆ ਹੈਗਾ। ਤੇ ਲਓ ਜੀ, ਇੱਧਰ ਆਪਾਂ ਅਦਰਕ, ਹਰੀਆਂ ਮਿਰਚਾਂ ਤੇ ਲਸਣ, ਠੀਕ ਹੈ ਜੀ, ਇਹਨਾਂ ਨੂੰ ਆਪਾਂ ਵਧੀਆ ਤਰੀਕੇ ਨਾਲ ਗ੍ਰਾਈਂਡ ਕਰ ਲੈਂਦੇ ਆ। ਇਹਨਾਂ ਦਾ ਜਿਵੇਂ ਪੇਸਟ ਬਣਾ ਲਓ, ਚਾਹੇ ਕੁੰਡੀ ਡੰਡੇ 'ਚ ਕੁੱਟ ਲਓ, ਚਾਹੇ ਤੁਸੀਂ ਮਿਕਸਰ, ਜਿਸ ਤਰ੍ਹਾਂ ਵੀ ਕਰਨਾ, ਬਿਲਕੁਲ ਗ੍ਰਾਈਂਡ ਕਰਕੇ ਪਾਵਾਂਗੇ। ਤੇ ਲਓ ਜੀ, ਇੱਧਰ ਸਾਡਾ ਦੇਖੋ ਸਾਗ ਵਧੀਆ ਤਰੀਕੇ ਨਾਲ ਹੋ ਗਿਆ। ਆਪਾਂ ਪਾਲਕ ਲਈ ਸੀ, ਪਾਲਕ ਵੀ ਆਪਾਂ ਕੱਟ ਲਈ ਹੈ ਹੁਣ, ਠੀਕ ਹੈ। ਆਹ ਦੇਖੋ, ਜਿਵੇਂ ਪਾਣੀ ਘੱਟ ਹੋ ਜਾਂਦਾ ਨਾ, ਇਹ ਪਾਣੀ ਸਾਡਾ ਵਧੀਆ ਤਰੀਕੇ ਨਾਲ ਰਿੱਝ ਜਾਂਦਾ ਹੈ। ਜੇਕਰ ਪਾਣੀ ਘੱਟ ਹੋਵੇ ਤੇ ਫਿਰ ਇਦਾਂ ਹੀ ਪਾ ਦਿੰਨੇ। ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆਪਣੀ ਪਾਲਕ। ਪਾਲਕ ਮੈਂ ਕੱਟ ਕੇ ਧੋ ਬਣਾ ਕੇ ਰੱਖ ਲਈ ਸੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਪਾਵਾਂਗੇ ਜੀ ਹੁਣ ਆਪਾਂ ਇਹਦੇ 'ਚ ਪਾਲਕ। ਤੇ ਲਓ ਜੀ, ਜਿੰਨੀ ਪਾਲਕ ਆਈ ਮੈਂ ਪਾਤੀ, ਫਿਰ ਇਹ ਥੱਲੇ ਹੋਏਗੀ, ਫਿਰ ਹੋਰ ਪਾ ਦਾਂਗੇ, ਠੀਕ ਹੈ ਜੀ। ਤੇ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਹੁੰਦੇ ਆ ਨਾ, ਜਿਵੇਂ ਆਪਣੇ ਬਹੁਤ ਜ਼ਿਆਦਾ ਗੈਸ ਤੇਜ਼ਾਬ ਬਣਾਉਂਦੀ ਹੈ, ਹਨਾ, ਤੇ ਉਹਦੇ ਲਈ ਆਪਾਂ ਦੇਖੋ ਜੀ ਆਹ ਲੈ ਲਈਏ ਮੂਲੀ। ਇਹ ਮੂਲੀ ਵਿੱਚ ਜ਼ਰੂਰ ਪਾਵਾਂਗੇ ਕੱਟ ਕੇ, ਠੀਕ ਹੈ। ਇਹ ਮੈਂ ਮਸਾਲਾ ਜਿਹੜਾ ਗ੍ਰਾਈਂਡ ਕੀਤਾ ਸੀ, ਇਹ ਸਾਰਾ ਮਸਾਲਾ ਮੈਂ ਖੂਬ ਸਾਰਾ ਮਸਾਲਾ ਲੈ ਲਿਆ, ਕਿਉਂਕਿ ਲਸਣ, ਅਦਰਕ ਤੇ ਹਰੀਆਂ ਮਿਰਚਾਂ ਦਾ ਗ੍ਰਾਈਂਡ ਕਰਕੇ ਪਾ ਲਿਆ। ਇਹ ਜ਼ਰੂਰੀ ਸੀ। ਮੈਂ ਕਿਹਾ ਹੁਣ ਇਹ ਰਿੱਝਦਾ ਰਹੇਗਾ। ਹੁਣ ਆਪਾਂ ਪਾਵਾਂਗੇ ਆਪਣੇ ਟੇਸਟ ਅਨੁਸਾਰ ਇਹਦੇ 'ਚ ਨਮਕ, ਜਿੰਨਾ ਅਸੀਂ ਪਾਣਾ, ਠੀਕ ਹੈ ਜੀ। ਤੇ ਮਿਰਚਾਂ ਅਸੀਂ ਹਰੀਆਂ ਹੀ ਪਾਉਂਦੇ ਹੁੰਦੇ ਆ ਜੀ। ਨਮਕ ਪਾਤਾ, ਨਮਕ ਤੇ ਬਾਅਦ ਆਪਾਂ ਆ ਮੂਲੀ ਪਾਣੀ, ਮੂਲੀ ਦਾ ਛਿਲਕਾ ਲਾਹ ਦੇਣਾ। ਜੇਕਰ ਤੁਹਾਨੂੰ ਮੂਲੀ ਦੇ ਪੱਤੇ ਵੀ ਮਿਲਦੇ ਨਾ, ਇਹ ਜ਼ਰੂਰ ਪਾਇਆ ਕਰੋ। ਇਹਦੇ ਨਾਲ ਸਾਡੇ ਗੈਸ ਨਹੀਂ ਬਣਾਉਂਦੀ। ਇੱਕ ਮੂਲੀ ਜ਼ਰੂਰ ਸਾਗ ਬਣਾਉਣ ਲੱਗੇ ਨਾ ਵਿੱਚ ਪਾ ਦਿਆ ਕਰੋ, ਠੀਕ ਹੈ। ਇੱਥੋਂ ਛਿਲਕਾ ਲਾਹ ਕੇ ਇਹਦੇ 'ਚ ਪਾ ਦਿਓ ਤੇ ਹਲਕੀ ਜਿਹੀ ਹਲਦੀ ਜ਼ਰੂਰ ਸੁੱਟਿਆ ਕਰੋ, ਜ਼ਿਆਦਾ ਨਹੀਂ, ਬਿਲਕੁਲ ਅੱਧਾ ਚਮਚ ਕੁ ਤੁਸੀਂ ਹਲਦੀ ਜ਼ਰੂਰ ਪਾ ਦਿਆ ਕਰੋ। ਇਹ ਸਾਡੇ ਵਾਇਵਾਦੀ ਲਈ ਬਹੁਤ ਵਧੀਆ ਹੁੰਦੀ ਏ ਤੇ ਇਹ ਨਾ ਤਾਂ ਵਾਈ ਕਰਦਾ ਫਿਰ ਸਾਗ ਤੇ ਬਣਦਾ ਵੀ ਵਧੀਆ ਇਹਦੇ ਨਾਲ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਦੇ 'ਚ ਪਾ ਦਿੰਦੇ ਹਾਂ ਪਾਣੀ।
ਜਿੰਨਾ ਕੁ ਪੈਂਦਾ, ਠੀਕ ਹੈ ਜੀ। ਤੇ ਬਾਕੀ ਇਹਨੂੰ ਆਪਾਂ ਇਦਾਂ ਹੀ ਡੋਂਗੇ ਨੂੰ ਰੱਖ ਦਾਂਗੇ, ਫਿਰ ਢੱਕ ਦਾਂਗੇ, ਥੱਲੇ ਹੁੰਦਾ ਜਾਏਗਾ। ਫਿਰ ਉਸ ਤੋਂ ਬਾਅਦ ਜਿਹੜਾ ਥੋੜਾ ਜਿਹਾ ਪਾਲਕ ਪਿਆ, ਇਹ ਪਾ ਦਾਂਗੇ। ਤੇ ਅੱਗ ਵਧੀਆ ਤਰੀਕੇ ਨਾਲ ਬਾਲ ਦਿੰਦੇ। ਇਹ ਚੀਜ਼ ਪਾਉਣ ਨਾਲ ਬਸ ਮੇਨ ਚੀਜ਼ ਹੈ ਕਿ ਮੂਲੀ ਪਾਉਣ ਨਾਲ ਗੈਸ ਨਹੀਂ ਬਣਦੀ ਹੈਗੀ। ਤੇ ਥੋੜੀ ਜਿਹੀ ਹਲਦੀ ਜ਼ਰੂਰ ਪਾਇਆ ਕਰੋ। ਜਿਹੜੇ ਕਹਿ ਦਿੰਦੇ ਨਾ ਸਾਨੂੰ ਸਾਗ ਖਾਣੇ ਨਾਲ ਬਈ ਬਾਇਵਾਦੀ ਜਿਹੀ ਹੋ ਜਾਂਦੀ ਹੈ, ਗੈਸ ਬਣ ਜਾਂਦੀ ਹੈ ਪੇਟ ਵਿੱਚ, ਜਿਵੇਂ ਬੱਚਿਆਂ ਦੇ ਵੀ ਬਣ ਜਾਂਦੀ ਹੈ ਨਾ, ਤੇ ਇਸ ਕਰਕੇ। ਲਓ ਜੀ। ਤੇ ਲਓ ਜੀ, ਆ ਦੇਖੋ, ਸਾਡਾ ਸਾਗ ਐਨ ਵਧੀਆ ਬਣ ਕੇ ਤਿਆਰ ਹੋ ਗਿਆ। ਹੁਣ ਇਹਨੂੰ ਆਪਾਂ ਆਰਾਮ ਨਾਲ ਘੋਟ ਲੈਂਦੇ ਹਾਂ। ਤੇ ਲਓ ਜੀ, ਸਾਡਾ ਸਾਗ ਬਣ ਕੇ ਹੋ ਗਿਆ ਤਿਆਰ। ਹੁਣ ਆਪਾਂ ਇਹਨੂੰ ਵਧੀਆ ਤਰੀਕੇ ਨਾਲ ਘੋਟ ਲਾਂਗੇ। ਤੇ ਬਹੁਤ ਸਾਰੀਆਂ ਭੈਣਾਂ ਨਾ ਕਈ ਕਣਕ ਦਾ ਆਟਾ ਪਾ ਕੇ, ਵੈਸੇ ਕਣਕ ਦਾ ਆਟਾ ਵੀ ਵਧੀਆ ਰਹਿੰਦਾ ਹੈ, ਤੇ ਮੈਂ ਤੇ ਮੱਕੀ ਦਾ ਪਾ ਕੇ ਕਰਨ ਲੱਗੀ ਹਾਂ। ਮੈਂ ਜ਼ਿਆਦਾਤਰ ਕਈ ਵਾਰੀ ਕਣਕ ਦਾ ਵੀ ਆਟਾ, ਜੇਕਰ ਤੁਹਾਡੇ ਕੋਲ ਮੱਕੀ ਦਾ ਨਾ ਹੋਵੇ ਨਾ, ਕਣਕ ਦੇ ਆਟੇ ਨਾਲ ਬਹੁਤ ਵਧੀਆ ਘੁੱਟ ਜਾਂਦਾ ਹੈ ਸਾਗ। ਹਾਲੇ ਬਹੁਤ ਗਰਮ ਹੈ, ਇੱਧਰੋਂ ਵੀ ਸੇਕਾ ਲੱਗ ਰਿਹਾ। ਤੇ ਲਓ ਜੀ, ਆਪਾਂ ਇਹਨੂੰ ਹੌਲੀ ਹੌਲੀ ਕਰਕੇ ਘੋਟ ਲੈਂਦੇ ਹਾਂ। ਭਾਫ ਜਿਹੀ ਲੱਗ ਰਹੀ, ਭਾਫ। ਤੇ ਲਓ ਜੀ, ਇੱਧਰ ਆਪਾਂ ਇੱਦਾਂ ਇੱਦਾਂ ਥੋੜਾ ਥੋੜਾ ਕਰਕੇ ਘੋਟ ਲਾਂਗੇ ਹੌਲੀ ਹੌਲੀ। ਤੇ ਆ ਦੇਖੋ, ਘੁੱਟਣ ਲੱਗ ਜਾਏਗਾ ਨਾ। ਬਸ ਆਰਾਮ ਆਰਾਮ ਨਾਲ, ਜਿੰਨਾ ਤੁਸੀਂ ਆਟਾ ਪਾਣਾ ਆਪਣੇ ਅੰਦਾਜ਼ੇ ਅਨੁਸਾਰ ਪਾ ਸਕਦੇ ਹੋ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਹੀ ਘੋਟਦੇ ਘੋਟਦੇ ਚਾਹੇ ਆਪਾਂ ਨਾ ਚੁੱਲ੍ਹੇ ਤੇ ਵੀ ਰੱਖ ਲਓ ਇਹਨੂੰ। ਤੇ ਫਿਰ ਇਹ ਹੈ ਵੀ ਜਿਹੜਾ ਆਟਾ ਹੁੰਦਾ ਨਾ, ਪੱਕਦਾ ਜਾਂਦਾ ਨਾਲ ਦੀ ਨਾਲ। ਆਟਾ ਨੂੰ ਇਦਾਂ ਪਾ ਕੇ ਤੇ ਮੱਠੀ ਮੱਠੀ ਅੱਗ ਤੇ ਵੀ ਘੋਟੀ ਜਾਓ, ਜਿਹੜਾ ਫਿਰ ਸਾਡਾ ਆਟਾ ਹੁੰਦਾ ਨਾ, ਕੱਚਾ ਨਹੀਂ ਰਹਿੰਦਾ। ਬਸ ਇਦਾਂ ਇਦਾਂ ਹੌਲੀ ਹੌਲੀ ਘੋਟੀ ਜਾਓ। ਪਹਿਲਾਂ ਬੀਬੀਆਂ ਇਦਾਂ ਹੀ ਆਪਣਾ ਮੱਠੀ ਮੱਠੀ ਅੱਗ ਤੇ, ਆ ਦੇਖੋ, ਇਦਾਂ ਹੀ ਘੁੱਟਦਾ ਜਾਣਾ ਥੋੜਾ ਥੋੜਾ। ਦੇਖੋ, ਆਪਣੇ ਆਪ ਹੀ ਘੁੱਟਣਾ ਸ਼ੁਰੂ ਹੋ ਜਾਂਦਾ। ਸਾਗ ਵਧੀਆ ਤਰੀਕੇ ਨਾਲ ਪੱਕਦਾ ਰਵੇ ਨਾ, ਬਹੁਤ ਦੇਰ ਹੋ ਗਈ ਸਾਨੂੰ ਪਕਾਉਂਦਿਆਂ ਨੂੰ। ਆਹ ਦੇਖੋ, ਬਹੁਤ ਸੋਹਣਾ ਘੁੱਟ ਜਾਂਦਾ ਹੈ।
ਤੇ ਲਓ ਜੀ, ਆ ਦੇਖੋ, ਬਹੁਤ ਵਧੀਆ ਤਰੀਕੇ ਨਾਲ ਸਾਗ ਘੁੱਟ ਗਿਆ। ਇਸ ਦਾ ਫਾਇਦਾ ਇਹ ਹੋ ਜਾਂਦਾ ਉੱਪਰ ਰੱਖਣ ਦਾ, ਮੱਠੀ ਮੱਠੀ ਅੱਗ ਤੇ ਨਾ ਰਿੱਝਦਾ ਵੀ ਰਹਿੰਦਾ, ਜਿਹੜਾ ਆਟਾ ਹੁੰਦਾ ਉਹਦਾ ਕੱਚਾਪਨ ਬਿਲਕੁਲ ਖਤਮ ਹੋ ਜਾਂਦਾ। ਆ ਦੇਖੋ, ਐਨ ਵਧੀਆ ਗੁੰਨ ਗਿਆ। ਅਸਲੀ ਸਵਾਦ ਇਹ ਚੀਜ਼ਾਂ ਪਾ ਕੇ ਸਾਗ ਬਣਾਓ ਤੇ ਇਸੇ ਤਰ੍ਹਾਂ ਘੋਟੋ, ਫਿਰ ਖਾਣ ਦਾ ਆਨੰਦ ਆਉਂਦਾ, ਠੀਕ ਹੈ ਜੀ। ਤੇ ਆ ਦੇਖੋ, ਫਟਾਫਟ ਘੁੱਟ ਜਾਂਦਾ। ਮੁਲਾਇਮ ਸਾਗ ਸੀ, ਕੁਛ ਤਾਜ਼ਾ ਤਾਜ਼ਾ ਸਾਡਾ ਖੇਤਾਂ ਤੋਂ ਤੋੜਿਆ ਹੋਇਆ ਸਾਗ ਸੀਗਾ। ਤੇ ਬਾਕੀ ਦੇਖਦੇ ਹਾਂ ਜੀ। ਤੇ ਥੱਲੇ ਕਰਦੇ ਆ ਨਾ ਜਿਵੇਂ ਵੀ ਬਿਨਾਂ ਉਹਦੇ ਤੋਂ ਨਹੀਂ ਹਿਲਾਵਾਂਗੇ ਤੇ ਫਿਰ ਉਹ ਚਿੱਟੇ ਜਿਹੇ ਪੈਂਦੇ ਹੱਥ ਤੇ, ਇਹ ਹੋ ਜਾਂਦਾ। ਲੋ ਜੀ, ਸਾਗ ਸਾਡਾ ਘੁੱਟ ਗਿਆ ਬੜੇ ਸੋਹਣਾ। ਤੇ ਹੁਣ ਆਪਾਂ ਲਾ ਲੈਂਦੇ ਹਾਂ ਨਾਲ ਦੀ ਨਾਲ ਹੀ ਤੜਕਾ। ਤੜਕਾ ਲਾ ਕੇ ਫਿਰ ਆਪਣਾ ਤੜਕਾ, ਇਹਨੂੰ ਹਮੇਸ਼ਾ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ, ਜਦੋਂ ਵੀ ਆਪਾਂ ਕਦੀ ਤੜਕਾ ਲਾਣਾ ਹੋਵੇ ਨਾ, ਜਿੰਨਾ ਜ਼ਰੂਰਤ ਹੈ, ਜਿੰਨਾ ਖਾਣਾ ਹੈ ਨਾ, ਓਨਾ ਹੀ ਤੜਕਾ ਲਾਣਾ ਚਾਹੀਦਾ। ਠੀਕ ਹੈ ਜੀ। ਮੰਨ ਲੈ ਇੱਕ ਤੋਂ ਦੂਜੇ ਟਾਈਮ ਤਾਂ ਖਾਧਾ ਜਾਂਦਾ, ਜ਼ਿਆਦਾ ਤੜਕਾ ਲਾ ਕੇ ਨਹੀਂ ਰੱਖਣਾ ਚਾਹੀਦਾ ਸਾਨੂੰ ਸਾਗ ਨੂੰ। ਤੇ ਕਹਿੰਦੇ ਤਾਂ ਹੀ ਵਾਈ ਜ਼ਿਆਦਾ ਫਿਰ ਕਰਦਾ। ਨਾਲ ਦੀ ਨਾਲ ਤਾਜ਼ਾ ਤੜਕੋ, ਤਾਜ਼ਾ ਖਾਓ। ਠੀਕ ਹੈ ਜੀ। ਬਾਕੀ ਹੁਣ ਆਪਾਂ ਤੜਕਾ ਲਾ ਲੈਂਦੇ ਹਾਂ। ਆਪਾਂ ਤੜਕੇ ਦੇ ਵਿੱਚ ਕੀ ਕੁਝ ਪਾਵਾਂਗੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੀ। ਜਿਹੜੇ ਤਰੀਕੇ ਨਾਲ ਮੈਂ ਬਣਾਇਆ, ਮੈਂ ਤਾਂ ਤੁਹਾਡੇ ਨਾਲ ਹਰ ਇੱਕ ਚੀਜ਼ ਸਾਹਮਣੇ ਲੈ ਕੇ ਆ ਗਈ। ਠੀਕ ਹੈ ਜੀ। ਆਪਣਾ ਤੇਲ ਸਾੜ ਲਿਆ, ਦੇਖੋ ਤੇਲ ਚੰਗੀ ਤਰ੍ਹਾਂ ਸਾਡਾ ਸੜ ਗਿਆ। ਹੁਣ ਆਪਾਂ ਤੜਕਾ ਲਾਵਾਂਗੇ ਜੀ। ਸਾਬਤ ਮਿਰਚਾਂ ਪਾ ਦੇਣੀਆਂ, ਠੀਕ ਹੈ ਜੀ। ਇਹ ਵਾਲਾ ਤੜਕਾ ਜ਼ਰੂਰ ਲਾਇਓ, ਸਾਬਤ ਮਿਰਚਾਂ ਪਾ ਦਿਓ ਵਿੱਚ, ਇਹਦੇ ਨਾਲ ਟੇਸਟ ਜ਼ਿਆਦਾ ਵਧੀਆ ਹੋ ਜਾਂਦਾ। ਤੇ ਲਓ ਜੀ, ਇੱਕ ਹਿੰਗ ਜ਼ਰੂਰ ਪਾਇਓ, ਠੀਕ ਹੈ। ਜੋ ਜੋ ਚੀਜ਼ਾਂ ਮੈਂ ਪਾਈਆਂ ਨੇ, ਇਹ ਚੀਜ਼ਾਂ ਤੁਸੀਂ ਪਾਇਓ, ਇਹਦੇ ਨਾਲ ਦੇਖਿਓ ਬਹੁਤ ਸਾਗ ਦਾ ਟੇਸਟ ਵੀ ਵਧੀਆ ਬਣਦਾ ਤੇ ਵਧੀਆ ਮਤਲਬ ਵਾਇਵਾਦੀ ਵਗੈਰਾ ਕੁਝ ਨਹੀਂ ਕਰਦਾ। ਤੇ ਇਹ ਮੈਂ ਥੋੜਾ ਲਸਣ ਪਹਿਲਾਂ ਪਾ ਹੀ ਲਿਆ ਸੀ। ਤੇ ਲਓ ਜੀ, ਇਹ ਮੈਂ ਲੰਬੀਆਂ ਲੰਬੀਆਂ ਕੱਟ ਕੇ ਨਾ ਥੋੜੇ ਥੋੜੇ ਲਸਣ ਦੀਆਂ ਹੋਰ ਥੁਰੀਆਂ ਜੀਆਂ ਵਿੱਚ ਤੜਕੇ ਦੇ ਪਾਤੀਆਂ। ਤੁਸੀਂ ਚਾਹੋ ਇਹਨੂੰ ਸਾਬਤ ਮੇਥੀ ਵੀ ਪਾ ਸਕਦੇ ਹੋ, ਆਪਾਂ ਦੂਜੀ ਮੇਥੀ ਪਾਤੀ ਸੀ, ਠੀਕ ਹੈ ਜੀ। ਹੁਣ ਆਪਾਂ ਪਾ ਦਾਂਗੇ ਜੀ ਇਹਦੇ ਵਿੱਚ ਕੱਟੇ ਹੋਏ ਆਪਣੇ ਪਿਆਜ਼। ਹੁਣ ਇਹਨਾਂ ਨੂੰ ਵਧੀਆ ਤਰੀਕੇ ਨਾਲ ਆਪਾਂ ਭੁੰਨ ਲੈਂਦੇ ਹਾਂ, ਜਿਵੇਂ ਨਾਰਮਲ ਆਪਾਂ ਤੜਕਾ ਭੁੰਨਦੇ ਹਾਂ, ਠੀਕ ਹੈ ਜੀ। ਲਓ ਜੀ, ਆ ਦੇਖੋ ਸਾਡੇ ਪਿਆਜ਼ ਬਿਲਕੁਲ ਵਧੀਆ ਤਰੀਕੇ ਨਾਲ ਦੇਖੋ ਬਰਾਊਨ ਹੋ ਚੁੱਕੇ ਆ, ਠੀਕ ਹੈ ਜੀ। ਹੁਣ ਆਪਾਂ ਇਹਦੇ ਚ ਪਾ ਦਿੰਦੇ ਹਾਂ ਆਪਣੇ ਕਟੇ ਹੋਏ ਟਮਾਟਰ। ਹੁਣ ਟਮਾਟਰਾਂ ਨੂੰ ਆਪਾਂ ਵਧੀਆ ਤਰੀਕੇ ਨਾਲ ਭੁੰਨ ਲੈਂਦੇ ਹਾਂ, ਠੀਕ ਹੈ ਜੀ। ਤੇ ਲਓ ਜੀ, ਆ ਦੇਖੋ ਤੜਕਾ ਬਹੁਤ ਵਧੀਆ ਤਰੀਕੇ ਨਾਲ ਸਾਡੇ ਪਿਆਜ਼ ਸਾਰਾ ਕੁਝ ਭੁੱਜ ਗਿਆ, ਠੀਕ ਹੈ ਜੀ। ਟਮਾਟਰ ਵੀ ਐਨ ਵਧੀਆ ਤਰੀਕੇ ਨਾਲ ਭੁੱਜ ਕੇ ਹੁਣ ਆਪਾਂ ਇਹਦੇ ਵਿੱਚ ਆਪਣਾ ਘੋਟਿਆ ਹੋਇਆ ਸਾਗ ਪਾ ਦਿੰਦੇ ਹਾਂ। ਜਿੰਨਾ ਸਾਨੂੰ ਜ਼ਰੂਰਤ ਹੈ ਓਨਾ ਆਪਾਂ ਆਪਣੇ ਤੜਕਾ ਲਾ ਲਾਂਗੇ, ਠੀਕ ਹੈ ਜੀ। ਜਿਹੜੇ ਤਰੀਕੇ ਨਾਲ ਮੈਂ ਬਣਾਇਆ, ਮੈਂ ਤੁਹਾਡੇ ਨਾਲ ਉਵੇਂ ਸ਼ੇਅਰ ਕਰਤਾ। ਆਹ ਚੀਜ਼ਾਂ ਪਾਇਓ, ਦੇਖਿਓ ਤੁਹਾਡੇ ਕਦੀ ਵੀ ਕੋਈ ਵੀ ਗੈਸ ਨਹੀਂ ਬਣੇਗੀ, ਸਾਗ ਟੇਸਟੀ ਵੀ ਬਹੁਤ ਬਣੇਗਾ ਤੇ ਇੱਕਦਮ ਮੁਲਾਇਮ ਵੀ ਬਣੇਗਾ।
ਤੇ ਲਓ ਜੀ, ਆਹ ਤਰੀਕੇ ਨਾਲ ਮੈਂ ਤਾਂ ਬਣਾਉਂਦੀ ਹੁੰਦੀ ਆ, ਮੈਂ ਤੁਹਾਡੇ ਨਾਲ ਉਸੇ ਤਰ੍ਹਾਂ ਸਾਰਾ ਸ਼ੇਅਰ ਕਰਤਾ। ਬਾਕੀ ਤੁਹਾਨੂੰ ਮੇਰਾ ਤਰੀਕਾ ਕਿੱਦਾਂ ਦਾ ਲੱਗਿਆ, ਮੈਨੂੰ ਕਮੈਂਟਾਂ 'ਚ ਦੱਸਿਓ। ਕਿੰਨਾ ਕਿੰਨਾ ਨੂੰ ਚੁੱਲ੍ਹੇ ਦਾ ਸਾਗ ਬਣਿਆ ਪਸੰਦ ਹੈ? ਮਿਹਨਤ ਜ਼ਰੂਰ ਲੱਗਦੀ ਹੈ, ਪਰ ਸਾਗ ਬਹੁਤ ਹੀ ਵਧੀਆ ਬਣਦਾ, ਠੀਕ ਹੈ ਜੀ। ਤੁਸੀਂ ਵੀ ਬਣਾਇਓ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਇਹ ਤਰੀਕੇ ਨਾਲ ਬਣਾਓ, ਕੌਣ ਕੌਣ ਬਣਾਉਂਦਾ ਹੁੰਦਾ। ਤੇ ਲਓ ਜੀ, ਸਾਡੇ ਸਾਗ ਨੂੰ ਤੜਕਾ ਲੱਗ ਗਿਆ, ਕਿਉਂਕਿ ਸਾਗ ਸਾਡਾ ਬਹੁਤ ਵਧੀਆ ਤਰੀਕੇ ਨਾਲ ਘੁੱਟਿਆ ਹੋਇਆ ਸੀਗਾ, ਪੱਕਿਆ ਵੀ ਹੋਇਆ ਸੀ, ਆਟਾ ਵੀ ਆਪਾਂ ਚੰਗੀ ਤਰ੍ਹਾਂ ਪਕਾ ਲਿਆ ਸੀ। ਤੁਸੀਂ ਚਾਹੋ ਇਹਨੂੰ ਦੇਸੀ ਘਿਓ 'ਚ ਵੀ ਤੜਕਾ ਲਾ ਸਕਦੇ ਹੋ, ਠੀਕ ਹੈ, ਜਿੱਦਾਂ ਵੀ ਆਪਣਾ ਤੁਹਾਡਾ ਆਪ ਦਾ ਟੇਸਟ ਹੈ। ਮੈਂ ਹਮੇਸ਼ਾ ਸਰੋਂ ਦੇ ਤੇਲ 'ਚ ਹੀ ਤੜਕਾ ਲਾਨੀ ਹੁੰਦੀ ਆ, ਬਾਕੀ ਬਾਅਦ ਚੋਂ ਘਿਓ ਮੱਖਣ ਪਾ ਕੇ ਜਿੱਦਾਂ ਮਰਜ਼ੀ ਖਾ ਲਓ। ਤੇ ਮੱਕੀ ਦੀ ਰੋਟੀ ਦੇਖਾਂਗੇ ਜੀ, ਆਪਾਂ ਅੰਦਰ ਹੀ ਬਣਾਵਾਂਗੇ। ਬਾਕੀ ਮਿਲਦੇ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਹ ਦੇਖੋ ਜੀ, ਸਾਗ ਬਹੁਤ ਇੱਕਦਮ ਮੁਲਾਇਮ ਬਣਿਆ। ਹੁਣ ਚੰਗੀ ਤਰ੍ਹਾਂ ਰਿੱਝਦਾ ਰਹੇਗਾ ਮੱਠੀ ਮੱਠੀ ਅੱਗ ਤੇ ਜਿਹੜਾ, ਆਪਾਂ ਇਹਨੂੰ ਢੱਕ ਦਾਂਗੇ, ਠੀਕ ਹੈ ਜੀ। ਹੁਣ ਕਿੱਥੇ ਰੱਖਤੀ ਮੈਂ? ਤੇ ਲਓ ਜੀ, ਇਦਾਂ ਹੀ ਬਣਿਆ। ਕਿਸ ਤਰ੍ਹਾਂ ਬਣਿਆ, ਮੈਂ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਤੀ, ਠੀਕ ਹੈ ਜੀ। ਥੋੜੀ ਮਿਹਨਤ ਲੱਗੀ, ਜਿੱਦਾਂ ਵੀ ਹੋਇਆ, ਬਹੁਤ ਪਿਆਰ ਨਾਲ ਸਾਗ ਬਣਿਆ, ਬਹੁਤ ਟੇਸਟੀ ਵੀ ਬਣਿਆ ਹੋਏਗਾ, ਮੈਨੂੰ ਉਮੀਦ ਹੈ। ਜਿੱਦਾਂ ਮਰਜ਼ੀ ਆਪਾਂ ਇਹਨੂੰ ਮੱਕੀ ਦੀ ਰੋਟੀ ਨਾਲ, ਸਾਗ ਨਾਲ, ਚਾਵਲ ਨਾਲ, ਜਿੱਦਾਂ ਜਿੱਦਾਂ ਆਪਣਾ ਟੇਸਟ ਹੈ ਖਾਓ। ਬਾਕੀ ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।